ਹਾਂਜੀ, ਸਾਰੇ ਸਤਿਕਾਰਯੋਗ ਸਾਥੀਆਂ ਨੂੰ, ਕੇਡਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਸਾਥੀਓ, ਅੱਜ ਆਪਣਾ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਆ, ਉਹ ਵੈਸੇ ਤਾਂ ਕੇਡਰ ਨਾਲ ਸੰਬੰਧਿਤ ਹੀ ਆ, ਪਰ ਖਾਸ ਕਰਕੇ ਇਹ ਵੀਡੀਓ ਜਿਹੜੇ ਵਿਦਿਆਰਥੀਆਂ ਦੇ ਜਾਂ ਜਿਹੜੇ ਸਾਥੀਆਂ ਦੇ ਮੈਸੇਜ ਆਪਾਂ ਨੂੰ ਮਿਲਦੇ ਆ ਕਿ pstet ਦੀ ਤਿਆਰੀ ਅਸੀਂ ਕਿੱਥੋਂ ਕਰੀਏ, ਤਾਂ ਉਹਨਾਂ ਲਈ ਆ ਇੱਕ ਬਹੁਤ ਹੀ ਹੈਲਪਫੁਲ ਵੀਡੀਓ ਰਹਿਣ ਵਾਲੀ ਆ। ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਜੇ ਤੁਹਾਨੂੰ ਲੱਗੇ ਕਿ ਵੀਡੀਓ ਹੋਰ ਵਿਦਿਆਰਥੀਆਂ ਲਈ ਹੈਲਪਫੁਲ ਹੋਵੇਗੀ ਤਾਂ ਉਹਨਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕੀਮਤੀ ਸੁਝਾਅ ਕਮੈਂਟ ਕਰਨਾ ਨਾ ਭੁੱਲਿਓ। ਤਾਂ ਗੱਲਬਾਤ ਕਰਦੇ ਹਾਂ ਕਿ pstet ਦੀ ਜਿਹੜੀ ਤਿਆਰੀ ਉਹ ਤੁਸੀਂ ਕਿੱਥੋਂ ਕਰਦੇ ਹੋ ਜਾਂ ਕਿੱਥੋਂ ਕਰ ਸਕਦੇ ਹੋ ਤੇ ਕੀ ਕੀ ਸੋਰਸਸ ਹੋ ਸਕਦੇ ਆ। ਪਰ ਉਸ ਤੋਂ ਪਹਿਲਾਂ ਇੱਕ ਤੁਹਾਨੂੰ ਛੋਟੀ ਜਿਹੀ ਰਿਕੁਐਸਟ ਆ ਕਿ ਜਿਹੜੀ ਇਹ ਵੀਡੀਓ ਆਪਾਂ ਬਣਾ ਰਹੇ ਹਾਂ, ਇਹਦੇ ਵਿੱਚ ਆਪਾਂ ਤੁਹਾਨੂੰ ਕੁਝ ਡਾਟਾ ਦੇ ਰਹੇ ਹਾਂ। ਉਹ ਡਾਟੇ ਦੇ ਵਿੱਚ ਹਾਲਾਂਕਿ ਆਪਾਂ ਐਪਲੀਕੇਸ਼ਨ ਨੰਬਰ ਤੇ ਉਹਨਾਂ ਦੇ ਨਾਮ ਆ ਉਹ ਹਾਈਡ ਕੀਤੇ ਹੋਏ ਆ। ਆਪਾਂ ਇੱਕ ਅਥੈਂਟਿਕ ਪ੍ਰੂਫ ਦੇ ਥਰੂ ਤੁਹਾਨੂੰ ਇਹ ਵੀਡੀਓ ਬਣਾ ਕੇ ਦੇ ਰਹੇ ਹਾਂ ਕਿ ਜਿਹੜੀ pstet ਦੀ ਤਿਆਰੀ ਆ ਵੀ ਤੁਸੀਂ ਕਿੱਥੋਂ ਕਰਨੀ ਆ। ਤੇ ਇਹਨਾਂ ਵਿਦਿਆਰਥੀਆਂ ਦੇ ਦੇਖੋ ਨੰਬਰ ਤੁਸੀਂ, ਜਿਵੇਂ ਇੱਕ ਪਹਿਲਾ ਵਿਦਿਆਰਥੀ ਤੁਹਾਨੂੰ ਦਿਖਾ ਰਹੇ ਆ ਕਿ ਦੋ ਹਜ਼ਾਰ ਚੌਵੀ ਦਾ, ਚਲੋ pstet as compare to other pstet difficult ਨਹੀਂ ਸੀ, ਪਰ ਫਿਰ ਵੀ ਪੇਪਰ ਦਾ ਪ੍ਰੈਸ਼ਰ ਹੁੰਦਾ, ਉਸ ਸਮੇਂ ਪੜ੍ਹੀਆਂ ਚੀਜ਼ਾਂ ਵੀ ਭੁੱਲ ਜਾਂਦੀਆਂ। ਤਾਂ ਉਸ ਦੇ ਵਿੱਚ ਇੱਕ ਵਿਦਿਆਰਥੀ ਦੇ ਇੱਕ ਸੌ ਅੱਠ ਨੰਬਰ ਆਉਣੇ। ਹੋਰ ਵੀ ਆਪਣੇ ਕਈ ਵਿਦਿਆਰਥੀ ਨੋਨ ਨੇ ਜਿਨ੍ਹਾਂ ਨੂੰ ਆਪਾਂ ਸਿਰਫ ਗਾਈਡ ਕੀਤਾ। ਕੋਚਿੰਗ ਆਪਾਂ ਤੁਹਾਨੂੰ ਪਤਾ ਨਹੀਂ ਦਿੰਦੇ, ਆਪਾਂ ਸਹੀ ਗੱਲ ਕਰਦੇ ਹਾਂ ਜਿਹੜੀ ਵਿਦਿਆਰਥੀਆਂ ਦੇ ਫਾਇਦੇ ਦੀ ਹੁੰਦੀ ਆ। ਤਾਂ ਉਹ ਗਾਈਡੈਂਸ ਦੇ ਸਿਰ 'ਤੇ ਹੀ ਉਹਨਾਂ ਨੇ pstet clear ਕੀਤਾ। ਆਪਣੇ ਸਰਕਲ ਦੇ ਵਿੱਚ ਕੋਈ ਮੈਂ ਜ਼ਿਆਦਾ ਨਹੀਂ ਕਹੂੰਗਾ ਕਿ ਮੈਂ ਕੋਈ ਇੰਸਟੀਚਿਊਟਾਂ ਤੌਰ 'ਤੇ ਬੋਲੀ ਜਾਵਾਂ ਕਿ ਮੇਰੇ ਚਾਲੀ ਬੱਚੇ ਨੋਨ ਨੇ ਜਾਂ ਮੇਰੇ ਪੰਜਾਹ ਬੱਚੇ ਨੋਨ ਨੇ। ਹਾਂ, ਆਪਣੇ ਦਸ ਤੋਂ ਪੰਦਰਾਂ ਵਿਦਿਆਰਥੀ ਇਹੋ ਜਿਹੇ ਨੇ ਜਿਨ੍ਹਾਂ ਨੂੰ ਆਪਾਂ ਗਾਈਡ ਕੀਤਾ ਵਧੀਆ ਤਰੀਕੇ ਨਾਲ ਜਾਂ ਜਿਨ੍ਹਾਂ ਨਾਲ ਆਪਾਂ ਟੱਚ ਦੇ ਵਿੱਚ ਰਹੇ, ਉਹਨਾਂ ਦੇ ਜਿਹੜੇ pstet ਦੇ ਵਿੱਚ ਨੰਬਰ ਆ ਉਹ ਕੁਆਲੀਫਾਈਡ ਹੋਏ ਆ, ਵਧੀਆ ਆਏ ਆ, ਚੰਗੇ ਨੰਬਰਾਂ ਨਾਲ ਕੁਆਲੀਫਾਈਡ ਹੋਏ ਆ। ਜਿਵੇਂ ਆਹ ਵਿਦਿਆਰਥੀ ਤੁਸੀਂ ਦੇਖ ਰਹੇ ਹੋ, ਇਹਦੇ ਇੱਕ ਸੌ ਪੰਜ ਨੰਬਰ ਆ pstet ਦੋ ਹਜ਼ਾਰ ਚੌਵੀ ਦੇ ਵਿੱਚੋਂ। ਇਸ ਤੋਂ ਬਿਨਾਂ ਇੱਕ ਹੋਰ ਵਿਦਿਆਰਥੀ ਆ ਜਿਹਦੇ ਇੱਕ ਸੌ ਸੱਤ ਨੰਬਰ ਆ। ਤਾਂ ਆਪਾਂ ਤੁਹਾਨੂੰ ਦੋ ਤੋਂ ਤਿੰਨ ਵਿਦਿਆਰਥੀ ਆਪਾਂ ਹਾਲਾਂਕਿ ਹੋਰ ਵੀ ਦਿਖਾ ਸਕਦੇ ਹਾਂ। ਚਲੋ ਇੱਕ ਮੈਂ ਤੁਹਾਨੂੰ ਹੋਰ ਵਿਦਿਆਰਥੀ ਦਿਖਾ ਦਿੰਦਾ ਜਿਹਦੇ ਸੌ ਪਲੱਸ ਨੰਬਰ ਆਏ ਨੇ। ਆਪਣਾ ਮਕਸਦ ਕੋਈ ਕੋਰਸ ਪ੍ਰਮੋਟ ਕਰਨਾ ਨਹੀਂਗਾ, ਆਪਣਾ ਮਕਸਦ ਇਹ ਹੈ ਇਸ ਵੀਡੀਓ ਨੂੰ ਬਣਾਉਣ ਦਾ ਕਿ ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕੀਤਾ ਜਾਵੇ, ਕਿਉਂਕਿ ਬਹੁਤ ਗਰੁੱਪਾਂ ਦੇ ਵਿੱਚ, ਬਹੁਤ ਕਮੈਂਟਾਂ ਦੇ ਵਿੱਚ ਤੁਹਾਡੇ ਮੈਸੇਜ ਦੇਖਦੇ ਆ ਕਿ pstet ਦੀ ਤਿਆਰੀ ਕਿੱਥੋਂ ਕਰੀਏ, ਕਿਹੜਾ ਇੰਸਟੀਚਿਊਟ ਬੈਟਰ ਆ। ਹਾਲਾਂਕਿ ਸਾਰੇ ਹੀ ਇੰਸਟੀਚਿਊਟ ਆਪਦੀ ਜਗ੍ਹਾ ਬੈਟਰ ਹੁੰਦੇ ਆ, ਪਰ ਫਿਰ ਵੀ ਆਪਾਂ ਤੁਹਾਨੂੰ ਆਪਣੇ ਤਰੀਕੇ ਨਾਲ ਗਾਈਡ ਕਰਾਂਗੇ। ਜੇਕਰ ਤੁਹਾਨੂੰ ਵਧੀਆ ਲੱਗੀ, ਆਪਾਂ ਪਹਿਲਾਂ ਵੀ ਕਿਹਾ, ਤਾਂ ਸਾਥੀਆਂ ਨਾਲ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਹਾਂ ਤੁਹਾਨੂੰ ਇਹ ਚੀਜ਼ ਹੈਲਪਫੁਲ ਲੱਗੀ ਜਾਂ ਨਹੀਂ ਲੱਗੀ, ਜਾਂ ਤੁਹਾਨੂੰ ਸਾਡੇ ਸੁਝਾਅ ਕਿੱਦਾਂ ਦੇ ਲੱਗਦੇ ਆ। ਤਾਂ ਇੱਕ ਵਿਦਿਆਰਥੀ ਦੇ ਨੰਬਰ ਇੱਕ ਸੌ ਸੱਤ ਆ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ। ਇੱਕ ਵਿਦਿਆਰਥੀ ਦੇ ਨੰਬਰ ਇੱਕ ਸੌ ਅੱਠ ਆ, ਇੱਕ ਦੇ ਇੱਕ ਸੌ ਪੰਜ ਆ, ਕਈ ਹੋਰ ਵਿਦਿਆਰਥੀ ਵੀ ਆਪਣੇ ਸਰਕਲ 'ਚ ਨਾ, ਜਿਨ੍ਹਾਂ ਦੇ ਸੌ ਪਲੱਸ ਨੰਬਰ ਆ, ਜਿਵੇਂ ਇੱਕ ਵਿਦਿਆਰਥੀ ਦਾ ਤੁਸੀਂ ਸਕਰੀਨਸ਼ਾਟ ਦੇਖ ਰਹੇ ਹੋ, ਇੱਕ ਸੌ ਇੱਕ ਨੰਬਰ ਆਇਆ। ਆਪਾਂ ਇਹ ਨਹੀਂ ਆਂਹਦੇ ਵੀ ਆਪਣੇ ਥਰੂ ਹੀ ਸਾਰੇ ਇਹਨਾਂ ਦੇ ਨੰਬਰ ਆ ਗਏ, ਇਹਨਾਂ ਦੀ ਮਿਹਨਤ ਹੁੰਦੀ ਆ, ਪਰ ਆਪਾਂ ਕੁਛ ਚੀਜ਼ਾਂ ਨਾਲ ਇਹਨਾਂ ਨਾਲ ਡਿਸਕਸ਼ਨ ਕਰਦੇ ਹਾਂ, ਇਹਨਾਂ ਨੂੰ ਗਾਈਡ ਕਰਦੇ ਰਹਿੰਦੇ ਹਾਂ ਅਤੇ ਚਲੋ ਇਹਨੇ ਨਾਲ ਇਹਨਾਂ ਦੇ ਜਿਹੜੇ ਨੰਬਰ ਆ ਉਹ ਵਧੀਆ ਆਉਂਦੇ ਆ, ਸਟ੍ਰੈਸ ਰਿਲੀਵ ਹੋ ਜਾਂਦਾ। ਹੁਣ ਉਹ ਚੀਜ਼ਾਂ ਕੀ ਹੁੰਦੀਆਂ ਵੀ ਤੁਸੀਂ ਤਿਆਰੀ ਕਿੱਥੋਂ ਕਰਨੀ, ਸਭ ਤੋਂ ਵੱਡੀ ਗੱਲ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਕਿ ਤੁਹਾਨੂੰ ਤਿਆਰੀ ਕਿੱਥੋਂ ਕਰਨੀ ਚਾਹੀਦੀ ਹੈ ਤਾਂ ਤੁਹਾਡਾ pstet ਆ ਜਿਹੜਾ ਉਹ ਪਾਸ ਹੋ ਜੇ, ਕਿਉਂਕਿ ਬਹੁਤ ਟਾਈਮ ਦੇ ਬੱਚੇ ਕਈ ਬੈਠੇ ਆ ਜਿਹਨਾਂ ਦਾ ਕੁਆਲੀਫਾਈ ਨਹੀਂ ਹੋ ਪਾ ਰਿਹਾ। ਤੁਹਾਨੂੰ ਬਸ ਉਹੀ ਗੱਲ ਆ ਵੀ ਗਾਈਡੈਂਸ ਵਾਸਤੇ ਵੀਡੀਓ, ਆਪਾਂ ਕੋਈ ਪੇਡ ਕੋਰਸ ਆਪਣਾ ਨਹੀਂ ਵੇਚ ਰਹੇ, ਮੈਂ ਬਾਰ-ਬਾਰ ਕਹਿ ਰਿਹਾ, ਕੋਈ ਆਪਾਂ ਨੂੰ ਇਹ ਚੀਜ਼ ਨਾਲ ਰਿਲੇਟ ਨਾ ਕਰਿਓ, ਠੀਕ ਹੈ। ਅਤੇ ਆਪਾਂ ਕਿਸੇ ਵੀ ਇੰਸਟੀਚਿਊਟ ਦੀ ਪ੍ਰਮੋਸ਼ਨ ਦੇ ਲਈ ਨਹੀਂ ਕਰ ਰਹੇ, ਜਿਹਦਾ ਕੰਟੈਂਟ ਵਧੀਆ ਉਹ ਇੰਸਟੀਚਿਊਟ ਦੀ ਆਪਾਂ ਗੱਲ ਜ਼ਰੂਰ ਕਰਾਂਗੇ ਕਿ ਉਹ ਤੋਂ ਤੁਸੀਂ ਕੀ ਪੜ੍ਹਨਾ। ਚਲੋ ਹੁਣ ਜ਼ਿਆਦਾ ਲੰਮੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਮੁੱਦੇ ਦੀ ਗੱਲ ਕਰਦੇ ਹਾਂ ਵੀ pstet ਜਿਹੜਾ ਹੁਣ ਅੱਗੇ ਆਊ ਉਹਦੀ ਤਿਆਰੀ ਤੁਸੀਂ ਕਿੱਥੋਂ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਚਾਈਲਡ ਐਂਡ ਡਿਵੈਲਪਮੈਂਟ ਪੈਡਾਗੋਜੀ ਦੀ, ਯਾਨੀ ਕਿ ਸੀ ਡੀ ਪੀ ਆਪਾਂ ਕਹਿ ਦਿੰਦੇ ਹਾਂ ਨਾ। ਤਾਂ ਸੀ ਡੀ ਪੀ ਸਾਈਕੋਲੋਜੀ ਹੁੰਦੀ ਹੈ ਵੈਸੇ ਸਭ ਤੋਂ ਬੈਸਟ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਤਿਆਰੀ ਕਰਨੀ ਹੈ ਅਤੇ ਵਾਜਿਬ ਰੇਟ ਦੇ ਵਿੱਚ ਕਰਨੀ ਹੈ ਤਾਂ ਸਕਾਈਲਾਈਟ ਅਕੈਡਮੀ ਦੇ ਸਾਰਾ ਸੁਨੀਲ ਸਰ ਦੀ ਬੈਸਟ ਆ YouTube 'ਤੇ ਪੰਜਾਬੀ ਦੇ ਲਈ ਖਾਸ ਕਰਕੇ। ਚਲੋ ਇਹ ਕਰਵਾਉਂਦੇ ਇੰਗਲਿਸ਼ 'ਚ ਆ, ਪਰ ਤੁਹਾਨੂੰ ਪੰਜਾਬੀ 'ਚ ਸਮਝਾਉਣਗੇ ਗੱਲਾਂ, ਹੈ ਨਾ। ਤਾਂ ਪੰਜਾਬ ਦੇ ਵਿੱਚ ਜੇਕਰ ਕਿਸੇ ਸਾਈਕੋਲੋਜੀ ਵਾਲੇ ਦੀ ਆਪਾਂ ਬੈਸਟ ਟੀਚਰ ਦੀ ਗੱਲ ਕਰਦੇ ਹਾਂ, ਆਪਾਂ ਕਿਸੇ ਨੂੰ ਹੋਰ ਨਹੀਂ ਕਹਿ ਰਹੇ ਕਿ ਹੋਰ ਬੈਸਟ ਨਹੀਂ ਆ, ਪਰ ਆਪਾਂ ਜਿਹੜੇ ਤੁਹਾਨੂੰ ਟੀਚਰ ਦੱਸ ਰਹੇ ਹਾਂ ਉਹ ਉਹਨਾਂ ਟੀਚਰਾਂ ਦੇ ਕੰਟੈਂਟ ਵਾਈਜ਼ ਤੁਹਾਨੂੰ ਦੱਸ ਰਹੇ ਹਾਂ ਕਿ ਹਾਂ ਇਹਨਾਂ ਦਾ ਕੰਟੈਂਟ ਇੰਨਾ ਵਧੀਆ। ਫਿਰ ਵੀ ਤੁਸੀਂ ਇਹਨਾਂ ਦਾ ਕੋਈ ਕੋਰਸ ਖਰੀਦਣਾ, ਉਸ ਤੋਂ ਪਹਿਲਾਂ ਇਹਨਾਂ ਦਾ YouTube channel ਆ ਸਕਾਈਲਾਈਟ ਅਕੈਡਮੀ, ਉਹਦੇ ਜਿਹੜੀ ਤੁਸੀਂ ਹੁਣ ਪਲੇਲਿਸਟ ਦੇਖ ਰਹੇ ਹੋ, ਅਠਾਈ ਕਲਾਸਾਂ ਇਹਨਾਂ ਦੀਆਂ ਪਈਆਂ ਹੋਈਆਂ ਟੌਪਿਕ ਵਾਈਜ਼ ਐਮ ਸੀ ਕਿਊ, ਉਹ ਤੁਸੀਂ ਜਾ ਕੇ ਦੇਖ ਲਓ। ਤੁਹਾਨੂੰ ਲੱਗੇ ਵੀ ਹਾਂ ਬੰਦੇ ਦੇ ਕੰਟੈਂਟ 'ਚ ਦਮ ਆ ਤਾਂ ਤੁਸੀਂ ਇਹਦਾ ਕੋਰਸ ਖਰੀਦ ਲਿਓ। ਸਾਰਾ ਕੋਰਸ ਵੇਖ ਲਓ, ਇਹ ਵੇਚਦੇ ਨਹੀਂ ਕਿ ਤੁਸੀਂ ਆਖੋ ਹਾਂ ਸਾਰਾ ਕੋਰਸ ਇਹਨਾਂ ਦਾ ਖਰੀਦਣਾ। ਸੀ ਡੀ ਪੀ ਦਾ ਇਕੱਲਾ ਅਲੱਗ ਤੋਂ ਕੋਰਸ ਵੀ ਵੇਚਦੇ ਆ। ਆਪਣੇ 'ਚ ਕਮੀਆਂ ਪਤਾ ਕਿੱਥੇ ਰਹਿ ਜਾਂਦੀਆਂ? ਜਦੋਂ ਆਪਾਂ ਇੱਕੋ ਹੀ ਇੰਸਟੀਚਿਊਟ ਦਾ ਕੋਈ ਕੋਰਸ ਸਾਰਾ ਖਰੀਦ ਕੇ ਬਹਿ ਜਾਂਦੇ ਹਾਂ। ਹਰ ਇੰਸਟੀਚਿਊਟ ਕੋਲੇ ਕੋਈ ਨਾ ਕੋਈ ਇੱਕ ਬੈਸਟ ਸਕਿੱਲ ਵਾਲਾ ਟੀਚਰ ਹੁੰਦਾ ਹੀ ਆ, ਪਰ ਇਹ ਜ਼ਰੂਰੀ ਨਹੀਂ ਕਿ ਹਰ ਇੰਸਟੀਚਿਊਟ ਕੋਲੇ ਸਾਰੇ ਜਿਹੜੇ ਸਬਜੈਕਟਾਂ ਦੇ ਟੀਚਰ ਆ ਵਧੀਆ ਹੋਣ। ਤਾਂ ਇਸੇ ਕਰਕੇ ਜਦੋਂ ਵੀ ਤੁਸੀਂ ਤਿਆਰੀ ਕਰਨੀ ਆ ਕਿਸੇ ਵੀ ਪੇਪਰ ਦੀ, not even ਕਿ pstet ਜਾਂ ਕੋਈ ਵੀ ਪੇਪਰ, ਮਾਸਟਰ ਕੈਡਰ ਜਾਂ ਕਿਸੇ ਵੀ ਤਰ੍ਹਾਂ ਦਾ ਪੇਪਰ ਤੁਸੀਂ ਦੇਣਾ, ਤਾਂ ਇਹ ਚੀਜ਼ ਜ਼ਰੂਰ ਫਾਈਂਡ ਆਊਟ ਕਰਨੀ ਹੈ ਕਿ ਉਹਨਾਂ ਦਾ ਜਿਹੜਾ ਇੰਸਟੀਚਿਊਟ ਆ ਉਹਦਾ ਬੈਸਟ ਕੰਟੈਂਟ ਕੀ ਆ, ਉਸ ਟੀਚਰ ਦਾ ਕੋਈ ਅਲੱਗ ਤੋਂ ਸਪੈਸ਼ਲ ਕੋਰਸ ਚੱਲ ਰਿਹਾ ਕਿ ਨਹੀਂ। ਤਾਂ ਸੀ ਡੀ ਪੀ ਦਾ ਬੈਸਟ pstet ਵਾਸਤੇ ਸੁਨੀਲ ਸਰ ਸੀ ਡੀ ਪੀ ਪ੍ਰੋਵਾਈਡ ਕਰਵਾਉਣਗੇ ਤੁਹਾਨੂੰ। ਇਸ ਤੋਂ ਬੈਸਟ ਤੁਹਾਨੂੰ ਇੰਨੇ ਘੱਟ ਰੇਟ 'ਤੇ ਕਦੇ ਨਹੀਂ ਮਿਲੂਗਾ ਕਿ ਜਿਹੜਾ ਇਹ ਪ੍ਰੋਵਾਈਡ ਕਰਵਾ ਦੇਣਗੇ। ਹਾਂ, ਇਸ ਤੋਂ ਬਿਨਾਂ ਜੇਕਰ ਤੁਸੀਂ ਕੋਈ ਫੀਸ ਨਹੀਂ ਲਾ ਕੇ ਪੜ੍ਹਨਾ ਤਾਂ ਫਿਰ ਸਭ ਤੋਂ ਬੈਸਟ YouTube 'ਤੇ ਪਿਆ ਸੀ ਡੀ ਪੀ ਅਤੇ ਈ ਵੀ ਐਸ ਹਿਮਾਂਸ਼ੀ ਸਿੰਘ ਦੇ ਲੈਕਚਰ ਆ। ਜਿੰਨੇ ਵੀ ਲੈਕਚਰ ਪਏ ਆ, ਉਹਨਾਂ ਦੀਆਂ ਪਲੇਲਿਸਟਾਂ ਪਈਆਂ, ਉਹ ਰੱਟ ਦਿਓ, ਰਿਪੀਟ ਮਾਰ ਦਿਓ। ਆਪਣੇ 'ਚ ਕਮੀ ਇਹੀ ਹੁੰਦੀ ਆ, ਆਪਾਂ ਰਿਪੀਟ ਨਹੀਂ ਕਰਦੇ, ਰਿਵਾਈਜ਼ ਨਹੀਂ ਪ੍ਰੋਪਰ ਕਰਦੇ, ਇੱਕ ਵਾਰ ਪੜ੍ਹ ਲੈਂਦੇ।
ਤਾਂ ਜ਼ਰੂਰ ਜਿਹੜਾ ਤੁਸੀਂ ਪੜ੍ਹਿਆ ਨਾ, ਉਹਨੂੰ ਰਿਵਾਈਜ਼ ਕਰਿਆ ਕਰੋ। ਤਾਂ ਇਹ ਸੀ ਡੀ ਪੀ ਸਬਜੈਕਟ ਦਾ ਆਪਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਡਿਸਕਸ਼ਨ ਇਸ ਕਰਕੇ ਕੀਤਾ ਕਿਉਂਕਿ ਵਿਦਿਆਰਥੀ ਨੂੰ ਇਹਦੇ ਵਿੱਚ ਕਾਫੀ ਦਿੱਕਤ ਆਉਂਦੀ ਆ। ਜੇਕਰ ਤੁਸੀਂ ਸੁਨੀਲ ਸਰ ਦਾ ਕੋਰਸ ਲੈਂਦੇ ਹੋ, ਚਲੋ ਕੋਰਸ ਨਹੀਂ ਵੀ ਲੈਂਦੇ, ਇੱਕ ਵਾਰ ਇਹਨਾਂ ਦਾ ਕੰਟੈਂਟ ਦੇਖੋ, ਤੁਹਾਨੂੰ ਲੱਗੇ ਹਾਂ ਕਿ ਬੰਦੇ ਦੇ ਕੰਟੈਂਟ 'ਚ ਦਮ ਆ, ਤਾਂ ਕੋਰਸ ਇਹਨਾਂ ਦਾ ਅਪਰੋਕਸੀਮੇਟ ਪੰਜ ਸੌ ਰੁਪਏ ਦਾ ਕੋਰਸ ਆ, ਜੋ ਕਿ ਕੁਝ ਜ਼ਿਆਦਾ ਲੱਗ ਨਹੀਂ ਰਿਹਾ ਵੀ ਆਪਾਂ ਨੂੰ ਜ਼ਿਆਦਾ ਹੋਊਗਾ। ਪਰ ਫਿਰ ਵੀ ਚਲੋ, ਜੇਕਰ ਤੁਸੀਂ ਸੁਨੀਲ ਸਰ ਤੋਂ ਨਹੀਂ ਪੜ੍ਹਨਾ ਤਾਂ YouTube 'ਤੇ ਫ੍ਰੀ ਪੜ੍ਹਨਾ, ਤਾਂ ਦੀ ਬੈਸਟ ਆ ਹਿਮਾਂਸ਼ੀ ਸਿੰਘ, C D P and E V S ਦੋਨਾਂ ਦੇ ਲਈ। ਇਸ ਤੋਂ ਬਾਅਦ ਜਿਹੜੀ ਵੱਡੀ ਦਿੱਕਤ pstet ਦੇ ਵਿੱਚ ਵਿਦਿਆਰਥੀਆਂ ਨੂੰ ਆਉਂਦੀ ਹੈ ਨਾ, ਉਹ ਹੁੰਦੀ ਹੈ ਮੈਥਮੈਟਿਕਸ ਦੀ। ਤਾਂ ਮੈਥ ਦੀ ਜੇਕਰ ਤੁਹਾਡੀ ਬਹੁਤ ਪ੍ਰੋਬਲਮ ਆ, ਸਭ ਤੋਂ ਪਹਿਲਾਂ ਤੁਹਾਨੂੰ ਉਹੀ ਗੱਲ ਕਿ YouTube 'ਤੇ ਜਾ ਕੇ ਦੇਖਿਓ, ਰਾਜਨ ਬਾਗਲਾ ਐਜੂਕੇਅਰ ਇੱਕ ਚੈਨਲ ਬਣਿਆ ਹੋਇਆ, ਜਮੈਟਰੀ ਦੀਆਂ ਵੀਹ ਕਲਾਸਾਂ ਪਈਆਂ। ਤੁਸੀਂ ਪਹਿਲੇ ਪੰਜ ਸੱਤ ਕਲਾਸਾਂ ਦੇਖ ਕੇ ਹੀ ਆਈਡੀਆ ਲਾ ਲਓਗੇ ਕਿ ਬੰਦੇ ਦੇ ਕੰਟੈਂਟ 'ਚ ਕਿੰਨਾ ਦਮ ਆ। ਪਿਓਰ ਪੰਜਾਬੀ ਦੇ ਵਿੱਚ ਤੁਹਾਨੂੰ ਇਹਨੇ ਮੈਥ ਕਰਵਾਇਆ ਹੋਊਗਾ, ਦੀ ਬੈਸਟ ਕੰਟੈਂਟ ਪਿਆ। pstet ਦੇ ਲਈ ਮੈਂ ਗੱਲ ਕਰ ਰਿਹਾ। ਜਮੈਟਰੀ ਇਹਨਾਂ ਨੇ ਕਰਵਾਈ ਹੋਈ ਆ, ਜਾ ਕੇ ਦੇਖ ਲਿਓ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਕੋਰਸ ਆ, ਉਹ 'ਤੇ ਧਿਆਨ ਮਾਰ ਲਿਓ। ਤਾਂ ਹੁਣ ਅੱਗੇ ਗੱਲ ਕਰਦੇ ਹਾਂ ਕਿ ਪੰਜਾਬੀ ਲੈਂਗੁਏਜ, ਖਾਸ ਕਰਕੇ ਪੰਜਾਬੀ ਵਿਆਕਰਨ ਜਿਹੜੀ ਹੁਣ ਕਾਫੀ ਟਫ ਆ ਰਹੀ ਆ, ਤਾਂ ਉਹ ਕਿੱਥੋਂ ਕਰੀਏ? ਸਭ ਤੋਂ ਬੈਸਟ ਪੰਜਾਬ ਦੇ ਵਿੱਚ ਜੇਕਰ ਕੋਈ ਅੱਜ ਦੀ ਘੜੀ ਪੰਜਾਬੀ ਲੈਂਗੁਏਜ ਕਰਵਾ ਰਿਹਾ, ਪੋਜ਼ਿਟਿਵ ਵਾਈਬ ਪੰਜਾਬ। ਜਿਹੜੇ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ ਦੀ ਤਿਆਰੀ ਕਰਦੇ ਆ, ਪੀ ਪੀ ਐਸ ਸੀ ਦੀ ਤਿਆਰੀ ਕਰਦੇ ਆ, ਉਹ ਵਿਦਿਆਰਥੀ ਵੀ ਇਹਨਾਂ ਤੋਂ ਪੰਜਾਬੀ ਪੜ੍ਹਦੇ ਆ, ਤਾਂ pstet ਦੇ ਲੈਵਲ ਦੀ ਤਾਂ ਤਿਆਰੀ ਬਖੂਬੀ ਕਰਵਾ ਦੇਣਗੇ। ਤਾਂ ਸਭ ਤੋਂ ਬੈਸਟ ਪੰਜਾਬੀ ਵਿਆਕਰਨ ਦੇ ਲਈ ਜੇਕਰ ਕੋਈ ਚੈਨਲ YouTube 'ਤੇ ਪਿਆ ਜਾਂ ਜਿਨ੍ਹਾਂ ਦਾ ਕੰਟੈਂਟ ਤੁਸੀਂ ਲੈ ਸਕਦੇ ਹੋ, ਤਾਂ ਪੋਜ਼ਿਟਿਵ ਵਾਈਬ ਪੰਜਾਬ ਆ ਪੰਜਾਬੀ ਲੈਂਗੁਏਜ ਦੇ ਲਈ, ਪੰਜਾਬੀ ਵਿਆਕਰਨ ਦੇ ਲਈ। ਬੇਫਿਕਰ ਹੋ ਕੇ ਸਾਡੀ ਗਾਰੰਟੀ 'ਤੇ ਤੁਸੀਂ ਇਹਨਾਂ ਦਾ ਜਿਹੜਾ YouTube ਦਾ ਕੰਟੈਂਟ ਦੇਖ ਲਿਓ, ਉਸ ਤੋਂ ਬਾਅਦ ਇਹਨਾਂ ਦਾ ਕੋਰਸ ਲੈ ਲਿਓ, ਤਾਂ ਤੁਸੀਂ ਭੁੱਲ ਜਾਓਗੇ ਕਿ ਹਾਂ, ਪੰਜਾਬੀ ਅਸੀਂ ਹੋਰ ਕਿਤੋਂ ਪੜ੍ਹਨੀ ਆ। ਅਸੀਂ ਜਿਹੜੇ ਤੁਹਾਨੂੰ ਇਹ ਕੰਟੈਂਟ ਦੱਸੇ ਆ ਨਾ, ਇਹ ਕੋਈ ਜ਼ਿਆਦਾ ਮਹਿੰਗੇ ਕੰਟੈਂਟ ਨਹੀਂ। ਤੁਸੀਂ ਕਿਸੇ ਅਕੈਡਮੀ ਦਾ ਕੋਰਸ ਲਓਗੇ, ਤੁਹਾਨੂੰ ਤਿੰਨ ਤੋਂ ਚਾਰ ਹਜ਼ਾਰ ਦਾ ਕੋਰਸ ਮਿਲਣਾ ਮਿਨੀਮਮ, ਹਾਲਾਂਕਿ ਇਸ ਤੋਂ ਜ਼ਿਆਦਾ ਵਾਲੇ ਹੋਣਗੇ। ਜੇਕਰ ਤੁਹਾਡੇ ਦੋ ਤੋਂ ਤਿੰਨ ਸਬਜੈਕਟ ਤੁਸੀਂ ਚੰਗੇ ਪੜ੍ਹ ਲਓਗੇ ਤਾਂ ਉਹ ਇਹਨਾਂ ਅਕੈਡਮੀਆਂ ਥਰੂ ਪੜ੍ਹ ਲਓਗੇ। ਹਾਲਾਂਕਿ ਫ੍ਰੀ ਵਾਲਾ ਕੰਟੈਂਟ ਵੀ ਤੁਹਾਨੂੰ ਦੱਸਤਾ ਕਿ ਹਿਮਾਂਸ਼ੀ ਸਿੰਘ ਬੈਸਟ ਆ। ਈ ਵੀ ਐਸ ਤਾਂ ਤੁਸੀਂ ਜਿੱਥੋਂ ਕਰਨੀ ਆ, ਉਹ ਹਿਮਾਂਸ਼ੀ ਸਿੰਘ ਤੋਂ ਹੀ ਕਰਨੀ ਹੈ, ਕਿਉਂਕਿ ਈ ਵੀ ਐਸ ਜ਼ਿਆਦਾ ਕੀ ਹੁੰਦੀ ਆ, ਵੈਸੇ ਤੁਹਾਨੂੰ ਇਹ ਕਹਾਂਗੇ ਕਿ ਸਿਕਸ ਤੋਂ ਟੈਂਥ ਦੀਆਂ ਕਿਤਾਬਾਂ ਚੱਕ ਲਿਓ, ਉਹਦੇ ਵਿੱਚੋਂ ਪੜ੍ਹ ਲਿਓ। ਜੋਗ੍ਰਾਫੀ ਅਤੇ ਸਾਇੰਸ ਥੋੜ੍ਹੀ ਜਿਹੀ ਜ਼ਿਆਦਾ ਆਉਂਦੀ ਆ, ਉਹ ਚੀਜ਼ਾਂ ਦੇਖ ਲਿਓ। ਪਰ ਫਿਰ ਵੀ ਜਿਹੜੇ ਕੋਰਸ ਆ, ਉਹਨਾਂ ਪੇਡ ਕੋਰਸਾਂ ਦੇ ਮੁਕਾਬਲੇ ਜਿਹੜੇ ਤਿੰਨ ਤੋਂ ਚਾਰ ਹਜ਼ਾਰ ਵਾਲੇ ਕੋਰਸ ਆ, ਅੱਧੇ ਰੇਟ 'ਚ ਤੁਹਾਨੂੰ ਪੈਣਗੇ। ਆਪਾਂ ਐਵਰੇਜ ਲਾ ਕੇ ਚੱਲੀਏ ਕਿ ਹਰ ਸਬਜੈਕਟ ਦਾ ਕੋਰਸ ਪੰਜ ਸੌ ਰੁਪਏ ਦਾ, ਤਾਂ ਤਿੰਨ ਤੁਹਾਨੂੰ ਸਬਜੈਕਟ ਦੱਸੇ ਆ ਜਿਹੜੇ ਤੁਹਾਡੇ, ਜੇਕਰ ਤੁਹਾਨੂੰ ਪੇਡ ਕੋਰਸ ਵੀ ਲੈਣੇ ਪੈ ਗਏ ਤਾਂ ਪੰਦਰਾਂ ਸੌ ਰੁਪਈਆ ਬਣਦਾ। ਅਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਇੰਸਟੀਚਿਊਟ ਪੰਦਰਾਂ ਸੌ 'ਚ ਤੁਹਾਨੂੰ ਟੈਟ ਦੀ ਤਿਆਰੀ ਕਰਵਾ ਦੂਗਾ।
ਹੁਣ ਤੁਹਾਨੂੰ ਇਹਦਾ ਰਿਜ਼ਲਟ ਆਪਾਂ ਦਿਖਾਤਾ, ਕੰਟੈਂਟ ਤੁਹਾਨੂੰ ਸਾਰਾ ਦੱਸਤਾ ਵੀ ਤੁਸੀਂ ਇੱਥੋਂ ਪੜ੍ਹਨਾ। ਬੱਚਿਆਂ ਨੂੰ ਆਪਾਂ ਇਸ ਤਰੀਕੇ ਨਾਲ ਗਾਈਡ ਕੀਤਾ ਤਾਂ ਉਹ ਵਧੀਆ ਨੰਬਰ ਲੈ ਕੇ ਕੁਆਲੀਫਾਈ ਹੋਏ ਆ। ਫਿਰ ਵੀ ਜੇਕਰ ਤੁਹਾਨੂੰ ਲੱਗੇ ਕਿ ਤੁਸੀਂ ਸਾਨੂੰ ਕੋਈ ਸੁਝਾਅ ਦੇ ਸਕਦੇ ਹੋ ਤਾਂ ਕਮੈਂਟ ਜ਼ਰੂਰ ਕਰ ਦਿਓ। ਇਸ ਵੀਡੀਓ ਨੂੰ pstet ਦੇ ਜਿਹੜੇ ਸਾਥੀ ਆ, ਚਾਹੇ ਮਾਸਟਰ ਕੈਡਰ ਚਾਹੇ ਈਟੀਟੀ ਦੇ, ਉਹਨਾਂ ਨਾਲ ਹੁਣੇ ਸ਼ੇਅਰ ਕਰ ਦਿਓ। ਜਿਹੜੇ ਕਹਿੰਦੇ ਨਾ ਕਿ ਸਾਨੂੰ ਵਧੀਆ ਕੰਟੈਂਟ ਨਹੀਂ ਮਿਲਦਾ, ਸਾਡਾ ਪੇਪਰ ਤਾਂ ਰਹਿ ਜਾਂਦਾ, ਤਾਂ ਉਹਨਾਂ ਤੱਕ ਵੀਡੀਓ ਪਹੁੰਚ ਜੇ। ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।